ਕੇਂਦਰ ਨੇ ਪਹਿਲਾਂ ਹੀ ਬੜੇ ਫੰਡ ਰੋਕੇ ਆ ਤੇ ਹੁਣ NHAI ਦੇ ਅਧਿਕਾਰੀਆਂ ਦੀ ਸ਼ਿਕਾਇਤ ਦਾ ਜਾਣਾ, ਉਸ ਤੋਂ ਬਾਅਦ ਫਿਰ ਇਹ ਗੱਲਾਂ ਆ ਜਾਣੀਆਂ ਕਿ ਧਮਕੀਆਂ ਮਿਲ ਰਹੀਆਂ। ਇਹ ਧਮਕੀਆਂ ਦੇਣ ਦੀ ਵਜ੍ਹਾ ਕੀ ਹੋ ਸਕਦੀ ਹੈ ਅਸਲ ਦੇ ਵਿੱਚ? ਤੇ ਪ੍ਰੋਜੈਕਟ ਰੁਕ ਗਏ ਜੇਕਰ ਕੱਲ੍ਹ ਨੂੰ ਇਸੇ ਐਕਸ਼ਨ ਤੋਂ ਬਾਅਦ, ਤਾਂ ਫਿਰ ਤੇ ਔਖਾ ਹੋ ਜਾਣਾ ਹੋਰ ਪੰਜਾਬ ਦਾ।
ਦੇਖੋ, ਇਹ ਬਹੁਤ ਪੰਜਾਬ ਸਰਕਾਰ ਨੂੰ ਸੀਰੀਅਸ ਨੋਟ ਲੈਣਾ ਚਾਹੀਦਾ ਹੈਗਾ ਕਿ ਆਖਰ 53,000 ਕਰੋੜ ਰੁਪਏ ਦੇ ਪ੍ਰੋਜੈਕਟ ਚੱਲ ਰਹੇ ਨੇ ਪੰਜਾਬ 'ਚ, National Highway Authority of India ਜਿਹੜੀਆਂ ਕੌਮੀ ਮਾਰਗ ਸੜਕਾਂ ਬਣਾਉਂਦੇ, ਔਰ ਇੱਕ ਕਟੜਾ ਜੰਮੂ ਐਕਸਪ੍ਰੈਸ ਵੇ ਬਣ ਰਿਹਾ ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਬਾਈ ਕਾਰ 4 ਘੰਟੇ ਲੱਗਿਆ ਕਰਨਗੇ, ਕਿ ਐਡਾ ਵੱਡਾ ਐਕਸਪ੍ਰੈਸ ਵੇ ਬਣ ਰਿਹਾ। ਹੁਣ ਜਲੰਧਰ ਤੇ ਲੁਧਿਆਣੇ ਦੇ ਵਿਚਕਾਰ ਜਿਹੜੇ ਠੇਕੇਦਾਰ ਜਿਹੜੇ ਸੜਕਾਂ ਬਣਾ ਰਹੇ ਨੇ ਤੇ ਜੋ ਉੱਥੇ ਡਿਊਟੀ ਤੇ ਇੰਜੀਨੀਅਰ ਨੇ NHAI ਦੇ, ਉਹਨਾਂ ਨੂੰ ਧਮਕੀਆਂ ਆਈਆਂ ਔਰ ਉਹਨਾਂ ਦੇ ਕੈਂਪ ਸਾੜਨ ਦੀਆਂ ਗੱਲਾਂ ਆਈਆਂ ਨੇ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਨੇ, ਜਿੰਦਾ ਸਾੜਨ ਦੀਆਂ ਧਮਕੀਆਂ ਆਈਆਂ ਨੇ, ਔਰ ਜਲੰਧਰ ਪੁਲਿਸ ਨੇ ਇੱਕ ਫਰਜ਼ੀ ਜਾਂ ਛੋਟੀਆਂ ਹਲਕੀਆਂ ਧਾਰਾਵਾਂ ਲਾ ਕੇ ਮੁਕੱਦਮਾ ਦਰਜ ਕਰ ਦਿੱਤਾ ਹੈਗਾ। ਹੁਣ ਘੱਟੋ ਘੱਟ ਇਹੋ ਹੀ ਅਫਸਰਾਂ ਨੂੰ ਡਿਊਟੀਆਂ ਦੇਣੀਆਂ ਚਾਹੀਦੀਆਂ ਹੈਗੀਆਂ, ਉਹਨਾਂ ਨੂੰ ਅਹੁਦੇ ਦੇਣੇ ਚਾਹੀਦੇ ਹੈਗੇ ਨੇ। ਪਹਿਲੀ ਦੀ ਗੱਲ, ਜਿਨ੍ਹਾਂ ਨੇ ਇਹਨਾਂ ਹਲਕੀਆਂ ਧਾਰਾਵਾਂ ਦੇ ਤਹਿਤ ਕੇਸ ਰਜਿਸਟਰਡ ਕੀਤਾ, ਉਹ ਪਤਾ ਤੇ ਲੱਗੇ ਕਿਹੜੇ MLA ਦੇ ਕਹਿਣ ਤੇ SHO ਜਾਂ DSP ਲੱਗੇ ਹੈਗੇ ਨੇ, ਕਿਉਂਕਿ ਜਿਹੜੇ ਵੀ ਥਾਣੇ ਤੇ ਜਿਹੜੇ ਵੀ ਚੌਂਕੀ ਦੇ ਵਿੱਚ ਸੰਦੀਪ ਕੇਸ ਰਜਿਸਟਰਡ ਹੁੰਦਾ ਨਾ, ਉਹ ਸ਼ਾਮ ਨੂੰ SSP ਦੇ ਟੇਬਲ ਤੇ ਪਿਆ ਹੁੰਦਾ ਰੋਜ਼ਨਾਮਚਾ, ਔਰ ਜਿੰਨੇ ਮੁਕੱਦਮੇ ਦਰਜ ਹੋਏ ਨੇ ਉਹ ਡਿਟੇਲ ਆਉਂਦੀ ਹੈਗੀ ਆ। ਅਜਿਹੀ ਸਥਿਤੀ ਦੇ ਵਿੱਚ ਮੈਨੂੰ ਲੱਗਦਾ ਕਿ ਉਹ ਪੁਲਿਸ ਨੇ ਪ੍ਰੋਪਰ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਜਿਹੜੇ NHAI ਨੇ ਫਿਰ ਕਿਹਨੂੰ ਚਿੱਠੀ ਲਿਖੀ ਆ? ਮੁੱਖ ਸਕੱਤਰ ਪੰਜਾਬ ਅਨੁਰਾਗ ਵਰਮਾ ਸਾਹਿਬ ਨੂੰ। ਜਦੋਂ ਉਹਨਾਂ ਨੇ ਚਿੱਠੀ ਪੜ੍ਹੀ ਆ, ਉਹ ਹਿੱਲ ਗਏ ਵੀ ਆਖਰ ਹੋ ਕੀ ਰਿਹਾ ਗਾ ਨਾ, ਔਰ ਬੜਾ ਸੀਰੀਅਸ ਗੰਭੀਰ ਮਸਲਾ ਕਿ ਤੁਸੀਂ ਇੰਨੀ ਵੱਡੀ ਥ੍ਰੈਟ ਦੇ ਰਹੇ ਹੋ ਔਰ ਜਲੰਧਰ ਲੁਧਿਆਣਾ ਪੁਲਿਸ ਸੁੱਤੀ ਹੋਈ ਹੈ, ਕਿਉਂਕਿ ਦੋਨਾਂ ਜਗ੍ਹਾ ਦੇ ਵਿੱਚ ਇੱਕ ਘਟਨਾ ਵਾਪਰੀ ਹੈਗੀ ਆ। ਕੁਝ ਏਰੀਆ ਜਲੰਧਰ ਚ ਹੋਊਗਾ, ਕੁਝ ਲੁਧਿਆਣੇ ਦੇ ਵਿੱਚ, ਜੋ ਖਬਰਾਂ ਛਪੀਆਂ ਹੈਗੀਆਂ ਨੇ। ਹੁਣ ਇਸ ਮਸਲੇ ਦੇ ਵਿੱਚ ਲਾਜ਼ਮੀ ਤੌਰ ਤੇ ਉਹਨਾਂ ਨੇ ਚਿੱਠੀ ਕਿਹਨੂੰ ਕੱਢੀ ਗਾ? DGP Punjab Gaurav Yadav ਸਾਹਿਬ ਨੂੰ, ਔਰ ਗੌਰਵ ਯਾਦਵ ਸਾਹਿਬ ਨੇ ਅੱਗੇ ਕਾਰਵਾਈ ਕਰਤੀ ਹੋਊਗੀ ਕਿ ਆਖਰ ਪਤਾ ਤੇ ਲੱਗਿਆ। ਹੁਣ NHAI ਦੀ ਹੁਣ 28 ਤਰੀਕ ਨੂੰ ਪ੍ਰਧਾਨ ਮੰਤਰੀ ਦੇ ਨਾਲ ਮੀਟਿੰਗ ਹੋ ਰਹੀ ਆ। ਕਹਿੰਦੇ ਜਿਹੜੀ NHAI ਹੈ, ਕਿਉਂਕਿ ਭਾਰਤ ਸਰਕਾਰ ਦਾ ਅਦਾਰਾ, ਬਹੁਤ ਹੀ ਵੱਡਾ ਅਦਾਰਾ ਪੂਰੇ ਹਿੰਦੁਸਤਾਨ ਦੇ ਵਿੱਚੋਂ ਸੜਕਾਂ ਉਹ ਬਣਾਉਂਦੇ ਨੇ, ਕੌਮੀ ਮਾਰਗ ਉਹ ਬਣਾਉਂਦੇ ਨੇ, ਉਹਨਾਂ ਨੇ ਇਹ ਵੀ ਏਜੰਡਾ ਰੱਖਿਆ। ਇੱਕ ਤੇ ਪਹਿਲਾਂ ਪੰਜਾਬ ਦੇ ਵਿੱਚ ਜ਼ਮੀਨ ਅਕਵਾਇਰ ਕਰਨ 'ਚ ਪ੍ਰੋਬਲਮ, ਜਿੱਥੇ ਜ਼ਮੀਨ ਹੋਈ ਆ ਧਮਕੀਆਂ ਭੂ ਮਾਫੀਆ ਵੱਲੋਂ ਦਿੱਤੀਆਂ ਜਾ ਰਹੀਆਂ। ਉਹਦੇ ਸਾਫ਼ ਸਪਸ਼ਟ ਜਿਹੜੀ ਉਹਨਾਂ ਨੇ ਅਨੁਰਾਗ ਵਰਮਾ ਸਾਹਿਬ ਨੂੰ ਚਿੱਠੀ ਲਿਖੀ ਆ ਕਿ ਅਸੀਂ ਮਜਬੂਰ ਹੋਵਾਂਗੇ ਫਿਰ, ਤੇ ਜੇ ਪ੍ਰੋਜੈਕਟ ਬੰਦ ਹੋ ਗਏ ਤੇ ਫਿਰ ਕੌਣ ਜ਼ਿੰਮੇਵਾਰ ਆ? ਮਤਲਬ ਪੰਜਾਬ ਪੁਲਿਸ ਜ਼ਿੰਮੇਵਾਰੀ ਲਏਗੀ ਫਿਰ ਜਾਂ ਸਿਵਲ ਪ੍ਰਸ਼ਾਸਨ ਜ਼ਿੰਮੇਵਾਰੀ ਲਏਗਾ? ਫਿਰ ਤੇ ਪੰਜਾਬ ਦੇ ਲੋਕਾਂ ਨੇ ਕਹਿਣਾ ਕਿ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ। ਇਹ ਬੜਾ ਇੱਕ ਗੰਭੀਰ ਇਸ਼ੂ ਹੈ, ਮੁੱਖ ਮੰਤਰੀ bhagwant mann ਸਾਹਿਬ ਨੂੰ ਇਸ ਤੇ ਇੰਟਰਵੀਨ ਕਰਨਾ ਚਾਹੀਦਾ ਹੈਗਾ। ਇੱਕ ਭਾਰਤ ਸਰਕਾਰ ਦਾ ਅਦਾਰਾ ਕਹਿ ਰਿਹਾ ਕਿ ਮੈਨੂੰ ਪੰਜਾਬ 'ਚ ਖਤਰਾ ਵਾ। ਤੁਸੀਂ ਦੇਖੋ ਨਾ ਗੱਲ ਕਿੱਧਰ ਨੂੰ ਤੁਰਦੀ ਆ।
ਤੇ ਜਦੋਂ ਗੱਲ ਤੁਰਦੀ ਹੈ ਤਾਂ ਉਸ ਤੋਂ ਬਾਅਦ ਗੱਲ ਵੱਧਦੀ ਹੈਗੀ ਆ, ਤੇ ਜਦੋਂ ਗੱਲ ਵਧੂਗੀ ਉਦੋਂ ਪੰਜਾਬ ਸਰਕਾਰ ਨੂੰ ਪ੍ਰੋਬਲਮ ਆਊਗਾ, ਫਿਰ ਪੰਜਾਬ ਸਰਕਾਰ ਕਹੂਗੀ ਕਿ ਸਾਡੇ ਨਾਲ ਸੈਂਟਰ ਧੱਕਾ ਕਰੀ ਜਾ ਰਿਹਾ। ਤੇ ਜਦ ਉਹਨਾਂ ਦੇ ਇੱਥੇ ਇੰਜੀਨੀਅਰ ਔਰ ਜਿਨ੍ਹਾਂ ਨੇ national highway ਅਥਾਰਟੀ ਖੁਦ ਤੇ ਸੜਕਾਂ ਬਣਾਉਂਦੀ ਨਹੀਂ ਹੈਗੀ, ਅੱਜ ਕੱਲ੍ਹ ਪੂਰੇ ਇੰਡੀਆ 'ਚ ਪ੍ਰਾਈਵੇਟ ਜਿਹੜੇ ਵੱਡੇ ਵੱਡੇ ਅਦਾਰੇ ਨੇ ਉਹੀ ਸੜਕਾਂ ਬਣਾਉਂਦੇ, ਕਿਉਂਕਿ ਪੂਰੀਆਂ ਸੜਕਾਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ 'ਤੇ ਉਸ ਮੋਡ 'ਤੇ ਬਣਦੀਆਂ ਨੇ। ਤੇ ਇਹ ਇਸ ਮਸਲੇ ਦੇ ਵਿੱਚ ਜੇ ਉੱਥੋਂ ਦੇ ਇੰਜੀਨੀਅਰ ਤੇ ਉੱਥੋਂ ਦੇ ਜਿਹੜੇ ਠੇਕੇਦਾਰ ਆ ਉਹਨਾਂ ਨੂੰ ਧਮਕੀਆਂ ਆ ਰਹੀਆਂ, ਹਾਲਾਂਕਿ ਇੱਕ ਬੰਦੇ ਤੇ ਕਹਿੰਦੇ ਸੱਟਾਂ ਵੀ ਬਹੁਤ ਲੱਗੀਆਂ ਹੈਗੀਆਂ, ਉਹਨਾਂ ਨੇ ਫਿਰ ਦਾਖਲ ਨੇ, ਹਸਪਤਾਲ ਦੇ ਵਿੱਚ ਦਾਖਲ ਨੇ। ਔਰ ਕਿੰਨੀ ਪੁਰਾਣੀ ਗੱਲ ਆ, ਔਰ ਉਸ 'ਤੇ ਜਲੰਧਰ ਪੁਲਿਸ ਨੇ ਜਿਨ੍ਹਾਂ ਨੇ ਪਰਦਾ ਪਾ ਛੱਡਿਆ ਹੈਗਾ। ਤੇ ਇਹਦੇ ਪਿੱਛੇ ਕੌਣ ਲੋਕ ਨੇ? ਕੀ ਆਮ ਲੋਕ ਨੇ? ਪਿੰਡਾਂ ਵਾਲੇ ਤਾਂ ਹੋ ਨਹੀਂ ਸਕਦੇ, ਤੇ ਪਿੰਡਾਂ ਵਾਲਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੋ ਸਕਦੀ ਕਿ ਜੇ ਸੜਕ ਚੌੜੀ ਬਣੀ ਜਾਂ ਕਿਉਂਕਿ ਜਿਹਦੀ ਵੀ ਜ਼ਮੀਨ ਹੋਊਗੀ ਉਹਨੂੰ ਤੇ ਭਾਰਤ ਸਰਕਾਰ ਨੇ ਪੈਸੇ ਦਿੱਤੀ ਆ ਔਰ ਚੰਗੇ ਪੈਸੇ ਮਿਲ ਰਹੇ ਹੈਗੇ ਨੇ, ਫਿਰ ਕਿਸੇ ਨੂੰ ਦਿੱਕਤ ਕੀ ਹੋ ਸਕਦੀ ਹੈਗੀ ਆ? ਤੇ ਫਿਰ ਜੇ ਪ੍ਰੋਬਲਮ ਹੋਊਗੀ ਕਿਸੇ ਨੂੰ ਤਾਂ ਪੰਜਾਬ ਸਰਕਾਰ ਤੋਂ ਹੋਊਗੀ, national highway ਅਥਾਰਟੀ ਨੂੰ ਕੀ ਪ੍ਰੋਬਲਮ ਹੋਊਗੀ? ਜਾਂ ਜਿਹੜੇ ਸੜਕਾਂ 'ਤੇ ਕੰਮ ਕਰਦੇ ਠੇਕੇਦਾਰ ਨੇ ਜਾਂ ਇੰਜੀਨੀਅਰ ਨੇ, ਮਜ਼ਦੂਰ ਨੇ, ਉਹਨਾਂ ਦਾ ਕੀ ਵਿਚਾਰਿਆਂ ਦਾ ਕਸੂਰ ਹੈਗਾ? ਜੇ ਕਿਸੇ ਨੇ ਪੰਗਾ ਲੈਣਾ ਪੰਜਾਬ ਸਰਕਾਰ ਨਾਲ ਸਿੱਧਾ ਪੰਗਾ ਲਵੇ ਨਾ, ਪੁਲਿਸ ਨਾਲ ਪੰਗਾ ਲਵੇ। ਪਰ ਇਹ ਬਹੁਤ ਗਲਤ ਰੁਝਾਨ ਹੈ। ਇਹਦੇ ਨਾਲ ਕੀ ਹੋਏਗਾ ਕਿ ਵਪਾਰੀ ਡਰ ਜਾਏਗਾ, ਠੇਕੇਦਾਰ ਡਰ ਜਾਣਗੇ, ਆਮ ਸ਼ਹਿਰੀ ਵੀ ਡਰ ਜਾਂਦਾ ਹੈਗਾ ਕਿ ਜੇ ਸੜਕਾਂ ਬਣਾਉਣ ਵਾਲਿਆਂ ਨੂੰ ਹੀ ਗੁੰਡੇ ਕਿਸਮ ਦੇ ਲੋਕ ਧਮਕੀਆਂ ਦੇਣ ਲੱਗ ਪਏ, ਗੈਰ ਸਮਾਜਿਕ ਅਨਸਰ ਜਿਹੜੇ ਲੋਕ ਹੁੰਦੇ ਉਹ ਧਮਕੀਆਂ ਦੇਣ ਲੱਗ ਪਏ, ਜਾਨੋਂ ਮਾਰਨ ਦੀਆਂ ਧਮਕੀਆਂ, ਜਿੰਦਾ ਸਾੜਨ ਦੀਆਂ ਧਮਕੀਆਂ, ਔਰ ਉਹਨਾਂ ਦੇ ਕੈਂਪਸ ਦੇ ਵਿੱਚ ਵੀ ਵੜ ਗਏ ਲੋਕ। ਤੇ ਫਿਰ ਜਿਹੜਾ ਆਮ ਸ਼ਹਿਰੀ ਤੇ ਆਮ ਵਪਾਰੀ ਤੇ ਆਮ ਜਿਹੜਾ ਨਾਗਰਿਕ ਆ ਉਹਦੇ ਸੁਭਾਵਿਕ ਆ ਉਹ ਖੌਫ ਦੇ ਵਿੱਚ ਰਹਿੰਦਾ ਹੈਗਾ। ਫਿਰ ਕਾਨੂੰਨ ਵਿਵਸਥਾ ਦੇ ਸਵਾਲ ਖੜ੍ਹੇ ਹੁੰਦੇ ਨੇ, ਫਿਰ ਸਰਕਾਰ 'ਤੇ ਸਵਾਲ ਖੜ੍ਹੇ ਹੁੰਦੇ ਨੇ, ਸਰਕਾਰ ਨੂੰ ਫਿਰ ਵਿਰੋਧੀ ਘੇਰ ਲੈਂਦੇ ਨੇ। ਉਹ ਜੋ ਵਿਰੋਧੀ ਘੇਰਦੇ ਨੇ ਸਰਕਾਰ ਕਹੂਗੀ ਕਿ ਇਹਨਾਂ ਦਾ ਤਾਂ ਕੰਮ ਹੀ ਹੈ। ਪਰ ਇਹ ਬੜਾ ਸੀਰੀਅਸ ਮਸਲਾ, ਇਹਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ। ਹੁਣ ਦੇਖਦੇ ਹਾਂ ਕਿ ਅਨੁਰਾਗ ਵਰਮਾ ਸਾਹਿਬ ਨੇ ਬੜੀ ਸਟਰੋਂਗਲੀ ਕਿਹਾ ਹੈਗਾ ਪੰਜਾਬ ਪੁਲਿਸ ਨੂੰ ਔਰ DGP ਸਾਹਿਬ ਨੂੰ ਕਿ ਇਸ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਕਾਰਵਾਈ ਕਰਨੀ ਚਾਹੀਦੀ ਹੈ ਔਰ ਸਰਕਾਰ ਨੂੰ ਦੱਸਣਾ ਵੀ ਚਾਹੀਦਾ ਹੈਗਾ ਕਿ ਅਸੀਂ ਕਾਰਵਾਈ ਕੀਤੀ ਆ, ਬੰਦੇ ਅਸੀਂ ਫੜ ਲਏ ਆ, ਮੁਕੱਦਮਾ ਦਰਜ ਕਰ ਲਿਆ, ਘੱਟੋ ਘੱਟ ਪਤਾ ਤਾਂ ਲੱਗੇ ਕਿ ਕੌਣ। ਅੱਛਾ, ਉਹਨਾਂ ਨੇ ਨਾਮ ਵੀ ਦਿੱਤੇ ਹੈਗੇ ਨੇ, ਇਹ ਨਹੀਂ ਕਿ ਉਹਨਾਂ ਨੇ ਹਵਾ 'ਚ ਗੱਲ ਕੀਤੀ ਹੈ। national highway ਅਥਾਰਟੀ ਦੇ ਜਿਹੜੇ ਉੱਥੇ ਰੀਜਨਲ ਮੈਨੇਜਰ ਆ, ਉਹ ਵੱਡਾ ਅਧਿਕਾਰੀ ਹੋਇਆ, ਕਲਾਸ 1 ਆਫੀਸਰ ਆ, ਉਹਨਾਂ ਨੇ ਨਾਮ ਵੀ ਦਿੱਤੇ ਨੇ। ਤੇ ਜੇ ਹਾਲੇ ਤੱਕ ਜੇ ਪਰਚਾ ਨਹੀਂ ਦਰਜ ਹੋਇਆ ਤੇ ਫਿਰ ਮਾੜੀ ਗੱਲ ਆ। ਔਰ ਜੇ ਪਰਚਾ ਸਰਕਾਰ ਨੇ, ਪੰਜਾਬ ਪੁਲਿਸ ਨੇ ਪਰਚਾ ਦਰਜ ਕਰ ਲਿਆ, ਬੰਦੇ ਫੜ ਲਿਆ ਗਏ, ਤੇ ਫਿਰ ਦੱਸਣਾ ਚਾਹੀਦਾ ਹੈਗਾ ਕਿ ਆਹ ਲੋਕ ਸੀ ਜਿਨ੍ਹਾਂ ਨੇ ਧਮਕੀ ਦਿੱਤੀ। ਘੱਟੋ ਘੱਟ ਪਤਾ ਲੱਗੇ ਕਿ ਉਹਨਾਂ ਪਿੱਛੇ ਕੌਣ, ਕਿਹੜੀਆਂ ਤਾਕਤਾਂ ਨੇ।
ਪਿੰਡ ਵਾਲੇ ਨੇ ਜਾਂ ਪਿੰਡ ਵਾਲਿਆਂ ਨੂੰ ਲੋਕ ਬਦਨਾਮ ਕਰ ਰਹੇ ਨੇ, ਜਾਂ ਭੂ ਮਾਫੀਆ ਵਾ, ਤੇ ਭੂ ਮਾਫੀਆ ਕੌਣ ਹੋ ਸਕਦਾ? ਭੂ ਮਾਫੀਆ ਦੇ ਪਿੱਛੇ ਤੇ ਵੱਡੇ ਵੱਡੇ ਲੋਕ ਹੀ ਹੋ ਸਕਦੇ ਨਾ, ਆਮ ਬੰਦਾ ਤੇ ਨਹੀਂ। ਉਹਦੇ 'ਚ ਬਦਮਾਸ਼ ਹੁੰਦੇ ਨੇ, ਉਹਦੇ 'ਚ ਪੋਲੀਟੀਸ਼ਨ ਹੁੰਦੇ ਨੇ, ਉਹਦੇ 'ਚ ਵੰਨ ਸਵੰਨੇ ਲੋਕ ਹੁੰਦੇ ਨੇ, ਜਾਂ ਉਹ ਨੇ, ਜਾਂ ਫਿਰ ਕੋਈ ਹੋਰ ਹੀ ਤੀਜਾ ਬੰਦਾ ਖੇਡ ਖੇਡ ਰਿਹਾ ਹੈਗਾ। ਇਹਨਾਂ ਸਾਰੀਆਂ ਪਹਿਲੂਆਂ ਤੋਂ, ਬੁਝਾਰਤਾਂ ਤੋਂ ਸਰਕਾਰ ਨੂੰ ਪਰਦਾ ਚੁੱਕਣਾ ਚਾਹੀਦਾ ਹੈਗਾ ਔਰ ਉਹ ਚਿਹਰੇ ਜਿਹੜੇ ਆ ਉਹ ਬੇਨਕਾਬ ਕਰਨੇ ਚਾਹੀਦੇ ਨੇ।